ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਸਾਰਿਆਂ ਨੂੰ ਪਤਾ ਹੀ ਹੈ ਹਨਾ, ਜਿੱਦਾਂ ਆਪਣੇ ਤੀਆਂ ਦਾ ਪ੍ਰੋਗਰਾਮ, ਤੀਆਂ ਦਾ ਮੇਲਾ ਚੱਲ ਰਿਹਾ, ਤੀਆਂ ਦਾ ਮੇਲਾ ਚੱਲ ਰਿਹਾ ਹਨਾ। ਤੇ 10 11 ਦਿਨ ਹੋ ਗਏ ਜੀ ਸਾਨੂੰ ਤਿਆਰੀਆਂ ਦੇ ਵਿੱਚ ਲੱਗੇ ਹੋਇਆਂ ਨੂੰ। ਜਿਹੜੀਆਂ ਭੈਣਾਂ ਨੂੰ ਆਪਾਂ ਸੰਧਾਰੇ ਦਿੰਨੇ ਹੁੰਨੇ ਆ, ਕਾਫੀ ਭੈਣਾਂ ਨਾਲ ਸਾਡੀ ਪਹਿਲਾਂ ਸਾਰੀਆਂ ਭੈਣਾਂ ਨਾਲ ਤਕਰੀਬਨ ਗੱਲਬਾਤ ਹੋਈ ਗਈ। ਇਹ ਕੁਛ ਕੁ ਭੈਣਾਂ ਸੀਗੀਆਂ ਸਾਨੂੰ ਜਿਨ੍ਹਾਂ ਦਾ 2-4 ਦਿਨ ਪਹਿਲਾਂ ਹੀ ਕੰਟੈਕਟ ਨੰਬਰ ਮਿਲਿਆ, ਕਿਉਂਕਿ ਕੁਲਵਿੰਦਰ ਜੀ ਨੇ ਸਾਰਿਆਂ ਨਾਲ ਗੱਲ ਕਰ ਲਈ ਸੀਗੀ। ਹੁਣ ਉਹ ਭੈਣ ਦਾ ਸਪੈਸ਼ਲੀ ਫੋਨ ਆਇਆ ਕਿ ਮੇਰੇ ਨਾਲ ਗੱਲ ਕਰਨ ਹਨਾ, ਮੈਂ ਉਹਨਾਂ ਨਾਲ ਗੱਲ ਕਰਾਂ। ਹੁਣ ਮੈਂ ਉਹਨਾਂ ਨੂੰ ਕਾਲ ਕਰ ਰਹੀ ਸੀ, ਰਾਤ ਦੇ 9-10 ਵੱਜੇ ਹੋਏ ਆ। ਪਹਿਲਾਂ ਮੇਰੇ ਕੋਲੇ ਕਸਟਮਰ ਸੀਗਾ ਦੁਕਾਨ ਦੇ ਉੱਪਰ, ਤੇ ਹੁਣ ਮੈਂ ਉਹ ਭੈਣ ਨੂੰ ਫੋਨ ਕਰ ਰਹੀ ਹਾਂ, ਗੱਲ ਕਰ ਰਹੀ ਹਾਂ।
ਹਾਂਜੀ, ਹਾਂ ਭੈਣੇ, ਹਾਂਜੀ। ਮੈਂ ਜਸਪ੍ਰੀਤ ਬੋਲਦੀ ਹਾਂ ਜੀ। ਪਹਿਲਾਂ ਤੁਹਾਡੀ ਕੁਲਵਿੰਦਰ ਨਾਲ ਗੱਲ ਹੋਈ ਹੋਊ ਤੁਹਾਡੀ। ਹੈਲੋ। ਹਾਂਜੀ, ਕੁਲਵਿੰਦਰ ਨਾਲ ਗੱਲ ਹੋਈ ਹੋਊ ਤੁਹਾਡੀ, ਮੇਰੇ ਕੋਲ ਕਸਟਮਰ ਸੀਗਾ, ਮੈਂ ਕਹਿੰਦੇ ਵੀ ਗੱਲ ਕਰੋ। ਹੋਰ ਦੱਸੋ ਸਾਰੇ ਘਰ ਪਰਿਵਾਰ ਜੀ?
ਸਭ ਠੀਕ ਹੈ ਜੀ, ਵਧੀਆ।
ਤੁਸੀਂ ਕਿੱਥੇ ਹੋ, ਸੰਗਰੂਰ?
ਹਾਂਜੀ, ਮੈਂ ਸੰਗਰੂਰ ਹਾਂ।
ਅੱਛਾ, ਤਾਂ ਦੂਜੀਆਂ ਭੈਣਾਂ ਨਾਲ ਹੋ ਗਈ ਸੀ ਜੀ ਗੱਲ?
ਹਾਂਜੀ, ਹੋ ਗਈ ਸੀਗੀ ਗੱਲ, ਗੰਗਾ ਨਗਰ ਇੱਕ ਤਾਂ ਆਪਣੇ ਦੋ ਭੈਣਾਂ ਮੇਰੇ ਰਾਜਸਥਾਨ 'ਚ।
ਅੱਛਾ, ਅੱਛਾ।
ਬੜਾ ਚਾਅ ਚੜ੍ਹਿਆ ਜੀ, ਬੜਾ ਸਾਨੂੰ ਤਾਂ ਖੁਸ਼ੀ ਹੋਈ ਜਾਣੀ ਕਿ ਇੰਨਾ ਵਧੀਆ ਲੱਗਿਆ ਕਿ ਸਾਨੂੰ ਕਿਸੇ ਨੇ ਬੁਲਾਇਆ।
ਹਾਂਜੀ ਹਾਂ, ਪਤਾ ਕੀ, ਅਸੀਂ ਪਿਛਲੇ ਸਾਲ ਵੀ ਕੋਸ਼ਿਸ਼ ਕਰੀ ਸੀਗੀ, ਸਾਨੂੰ ਕਿਤੋਂ ਨਾ ਤੁਹਾਡਾ ਕੰਟੈਕਟ ਨਹੀਂ ਮਿਲਿਆ ਹੈਗਾ।
ਅੱਛਾ।
ਪਿਛਲੇ ਸਾਲ ਵੀ ਮੈਂ ਕੋਸ਼ਿਸ਼ ਬਹੁਤ ਕਰੀ ਹੈ, ਜਦੋਂ ਮੈਂ ਤਾਂ ਤੁਹਾਨੂੰ ਜਾਣਦੀ ਨਹੀਂ ਹਨਾ, ਤੇ ਮੇਰੀ ਨਣਦ ਨੇ ਦੱਸਿਆ ਸੀਗਾ, ਤੇ ਕਹਿੰਦੇ ਵੀ ਉਹ ਕੁੜੀਆਂ ਨੇ ਵੀ ਮੇਰੇ ਨਾਲ ਪੜ੍ਹਦੀਆਂ ਹੁੰਦੀਆਂ ਸੀਗੀਆਂ, ਵੀ ਮੁੜ ਕੇ ਉਹ ਮੈਨੂੰ ਮਿਲੀਆਂ ਵੀ ਨਹੀਂ, ਕਿਉਂਕਿ ਉਹ ਵੀ ਹਰ ਇੱਕ ਸਾਲ ਤੀਆਂ ਤੇ ਆਉਂਦੇ ਹੁੰਦੇ ਆ।
ਹਾਂਜੀ।
ਭੈਣ ਹੋਰੀ, ਮਤਲਬ ਕਿ ਉਹਨਾਂ ਨੇ ਦੱਸਿਆ ਸੀਗਾ ਸਾਨੂੰ। ਮੈਂ ਕਿਹਾ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਕੋਸ਼ਿਸ਼ ਕਰੋ ਵੀ ਨੰਬਰ ਲੈਣ ਦੀ ਆਪਾਂ, ਮੈਂ ਕਿਹਾ ਕੋਸ਼ਿਸ਼ ਤਾਂ ਆਪਾਂ ਕਰ ਸਕਦੇ ਹਾਂ, ਹਨਾ।
ਹਾਂ, ਇੱਧਰ ਤਾਂ ਅਸੀਂ ਆਪਣੇ ਬਾਰੇ ਕੀ ਘਰ, ਮੰਮੀ ਘਰ ਵੀ ਸਾਡਾ ਉੱਧਰ ਤਾਂ ਅਸੀਂ ਆਉਂਦੇ ਜਾਂਦੇ ਆ, ਉੱਧਰ ਕੋਈ ਦੁੱਖ ਸੁੱਖ ਹੁੰਦਾ ਜਿਵੇਂ ਕੋਈ,
ਨਹੀਂ, ਫਿਰ ਸਾਡਾ ਘਰ ਥੋੜ੍ਹੀ ਦੂਰ ਆ ਗਿਆ। ਅਸੀਂ ਕਿੰਨਿਆਂ ਤੋਂ ਪੁੱਛਿਆ, ਹਰ ਕੋਈ ਕਹਿ ਦਿਆ ਕਰੇ ਵੀ ਹਾਂ ਜਾਣਦੇ ਆ, ਨੰਬਰ ਨਹੀਂ ਮਿਲਿਆ ਸਾਨੂੰ ਕਿਤੋਂ।
ਅੱਛਾ।
ਹੁਣ ਸਾਡੇ ਜਿਹੜੇ ਮਿਸਤਰੀਆਂ ਦੇ ਨਹੀਂ ਹੈਗੇ ਉੱਧਰ ਆਪਣੇ। ਚਲੋ ਕੋਈ ਨਹੀਂ, ਹੁਣ ਤੁਹਾਡੇ ਨਾਲ ਗੱਲ ਹੋ ਗਈ, ਹੁਣ ਤੁਹਾਡੇ ਨੰਬਰ ਸੇਵ ਕਰਾਂਗੇ ਹਨਾ, ਸਾਂਭਾਂਗੇ।
ਹਾਂਜੀ, ਹਾਂ, ਇਹ ਮੇਰਾ ਨੰਬਰ ਹੈ, ਮੇਰਾ ਨੰਬਰ ਠੀਕ ਹੈ।
ਓਕੇ, ਓਕੇ ਭੈਣੇ।
ਹਾਂਜੀ।
ਤੇ ਤੁਹਾਡੇ ਮੰਮਾ ਹੈਗੇ ਆ ਕਿ?
ਹਾਂਜੀ, ਹੈਗੇ ਪੂਰੇ।
ਹੈ।
ਕਹਿੰਦੇ ਘਰੇ ਜਾ ਕੇ ਆਏ ਨੇ, ਅਸੀਂ ਵੀ ਜਾ ਕੇ ਆਏ, ਦੋ ਜਣੇ ਗਏ।
ਅੱਛਾ, ਅੱਛਾ, ਬਿਸ਼ਾਪੁਰ?
ਹਾਂ, ਨਾ, ਆਪਣੇ ਧੂਰੀ ਰਹਿੰਦੇ ਨੇ ਮੰਮੀ ਸਾਡੇ।
ਠੀਕ ਹੈ, ਠੀਕ ਹੈ।
ਹਾਂ, ਮੈਂ
ਫਿਰ ਤੁਸੀਂ ਐਂ ਕਰਿਓ, ਮੇਰੀ ਗੱਲ ਸੁਣੋ, ਉਹਨਾਂ ਨੂੰ ਵੀ ਨਾਲ ਲੈ ਕੇ ਆਇਓ ਤੁਸੀਂ।
ਹਾਂ, ਮੰਮੀ ਆਊਗੀ।
ਹਾਂ।
ਰਹਿੰਦਾ, ਕਹਿੰਦੀ ਮੈਂ ਮਿਲ ਕੇ ਆਉਣਾ, ਉਹ ਵੀ ਆਊਗੀ।
ਚਲੋ ਅਸੀਂ ਵੀ ਮਿਲ ਲਾਂਗੇ ਹਨਾ, ਸਾਨੂੰ ਬਹੁਤ ਵਧੀਆ ਲੱਗਦਾ ਹੈ।
ਹਾਂ, ਨਹੀਂ, ਇਹ ਤਾਂ ਬਹੁਤ ਵਧੀਆ ਉਦਮ ਤੁਸੀਂ ਜੋ ਕੀਤਾ ਜੀ, ਬਹੁਤ ਵਧੀਆ ਚੀਜ਼ ਹੈ, ਇਹ ਚੱਲ ਰਹੀ ਹੈ ਪਿੰਡਾਂ 'ਚ ਤਾਂ ਬਹੁਤ।
ਹਾਂਜੀ।
ਮੈਂ ਨਾ ਥੋੜਾ ਜਿਹਾ ਮੈਨੂੰ ਲਿਖਣ ਦਾ ਵੀ ਹੈਗਾ, ਮੈਂ ਹਫ਼ਤਾ ਪਹਿਲਾਂ ਹੀ ਲਿਖ ਕੇ ਹਟੀ ਹਾਂ ਚਾਰ ਕੁ ਲਾਈਨਾਂ ਥੋੜ੍ਹੀਆਂ ਜਿਹੀਆਂ।
ਅੱਛਾ ਅੱਛਾ, ਕੋਈ ਨਹੀਂ, ਤੁਸੀਂ
ਸਾਨੂੰ ਵੀ ਕੋਈ ਬੁਲਾਵੇ ਇੱਕ ਇੰਨਾ ਪਿੰਡਾਂ 'ਚ ਹੁੰਦਾ, ਸਾਨੂੰ ਕਿਉਂ ਨਹੀਂ ਕੋਈ ਬੁਲਾਉਂਦਾ?
ਅੱਛਾ ਅੱਛਾ, ਤੁਸੀਂ ਬੋਲਿਓ, ਕੋਈ ਨਹੀਂ, ਤੁਹਾਨੂੰ ਮੌਕਾ ਦੇਵਾਂਗੇ, ਤੁਸੀਂ ਤੁਸੀਂ ਬੋਲਿਓ ਜ਼ਰੂਰ, ਆਪਾਂ ਸੰਧਾਰੇ ਦੇਣੇ ਆ ਹਨਾ ਭੈਣਾਂ ਨੂੰ।
ਮੈਂ ਉਹ ਜ਼ਰੂਰ ਬੋਲ ਕੇ ਜਾਊਂਗੀ। ਉਹ ਆਂਹਦੇ ਸਾਨੂੰ ਵੀਰ ਦਾ ਬੁਲਾਵਾ ਆਇਆ, ਮੈਂ ਮਨ ਤੇ ਕਿਉਂਕਿ ਸਾਡੇ ਹੈ ਨਹੀਂ ਘਰ ਹੀ ਪੇਕੇ ਕੋਈ ਹੈ ਨਹੀਂ ਕੋਈ ਨੀ, ਕਦੇ ਮੈਨੂੰ ਤਾਂ ਪਹਿਲੀ ਵਾਰ ਬੁਲਾਵਾ ਆਇਆ ਸੀ।
ਨਹੀਂ, ਕੋਈ ਨਹੀਂ ਭੈਣੇ, ਕੋਈ ਨਹੀਂ, ਬੁਲਾਉਂਦੇ ਰਿਹਾ ਕਰਾਂਗੇ, ਕਿਉਂ ਨਹੀਂ ਹਨਾ ਬੁਲਾਉਣਾ ਹੈਗਾ।
ਮੈਨੂੰ ਇੰਨਾ ਜਾਣੀ ਅੰਦਰੋਂ ਸਵੇਰ ਦਾ ਮਨ ਭਾਰੀ, ਮੈਂ ਕਿਹਾ ਕਿ ਮੈਨੂੰ ਜ਼ਿੰਦਗੀ 'ਚ ਪਹਿਲੀ ਵਾਰ ਕਿਤੇ ਵੀਰ ਨੇ ਬੁਲਾਵਾ ਆਇਆ, ਮੈਨੂੰ ਤੀਆਂ ਤੇ ਬੁਲਾਇਆ।
ਸਹੀ ਗੱਲ ਹੈ।
ਹਾਂ, ਵੀ ਫਿਰ ਮੈਂ ਤਾਂ ਜਾਊਂਗੀ।
ਕਿਉਂਕਿ ਧੀਆਂ ਨੂੰ ਤਾਂ ਹਨਾ ਹਮੇਸ਼ਾ ਪੇਕਿਆਂ ਦੀ ਹੁੰਦੀ ਹੈ ਹਨਾ।
ਬਸ ਕੁਦਰਤੀ ਲਾ ਲਓ ਵੀ ਆਹ ਬਿਨਾਂ ਤੇ ਜਾ ਕੇ ਹੋ ਜਾਂਦਾ ਹੈ ਨਾ।
ਹਾਂਜੀ।
ਜਦੋਂ ਕੋਈ ਪਰਿਵਾਰ 'ਚ ਕਮੀ ਹੋਵੇ ਜਾਂ ਮੈਂ ਥੋੜਾ ਜਿਹਾ ਮੇਰੇ ਹਸਬੈਂਡ ਦੀ ਕਰਕੇ ਥੋੜੀ ਜਿਹੀ ਇਕੱਲੀ ਜਿਹੀ ਰਹਿੰਦੀ ਹਾਂ।
ਅੱਛਾ ਅੱਛਾ।
ਤੇ ਕਰਕੇ ਹਾਂ ਜੀ, ਸੱਸ ਸਹੁਰਾ ਵੀ ਹੈ ਨਹੀਂ ਤੇ ਫਿਰ ਬਾਹਲਾ ਮਹਿਸੂਸ ਹੁੰਦਾ ਜੀ ਇਹੋ ਜਿਹੀਆਂ ਚੀਜ਼ਾਂ, ਕੋਈ ਆਉਂਦਾ ਹੋਵੇ, ਕੋਈ ਪੁੱਛੇ ਹਨਾ, ਆਉਂਦਾ ਕੋਈ ਬੁਲਾਵੇ।
ਨਾ ਕੋਈ ਨਹੀਂ ਭੈਣੇ, ਮਿਲਦੇ ਰਿਹਾ ਕਰਾਂਗੇ, ਕੋਈ ਗੱਲ ਨਹੀਂ, ਹੁਣ ਮੇਰੇ ਕੋਲੇ ਨੰਬਰ ਆ ਗਿਆ।
ਲਓ ਜੀ, ਇਹ ਵਾਲੀ ਵੀਡੀਓ ਹੈਗੀ ਦੂਸਰੇ ਦਿਨ ਸਵੇਰ ਦੀ। ਬੱਦਲ ਜਿਹੜੇ ਹੈਗੇ ਪੂਰੇ ਹੋਏ ਪਏ ਸੀਗੇ, ਵੱਟ ਪੂਰਾ ਸੀਗਾ। ਤੇ ਪਹਿਲਾਂ ਮੈਂ ਧੂਰੀ ਚਲੀ ਗਈ, ਜਿਹੜੇ ਹੈਗੇ ਧੂਰੀ ਦੇ ਕੰਮ ਕਰਕੇ ਆ ਬਾਜ਼ਾਰ ਚਲੀ ਗਈ ਹਨਾ, ਤੇ ਉਹ ਵੀ ਜ਼ਰੂਰੀ ਸੀਗੇ। ਹੁਣ ਇੱਥੇ ਮਾਸੀ ਤੇ ਮੰਮੀ ਜੀ ਹਨਾ ਫੁੱਲ ਠੀਕ ਕਰਦੇ ਸੀਗੇ, ਜਿਹੜੇ ਤੀਆਂ ਤੇ ਅਸੀਂ ਪੀਂਘਾਂ ਪਾਉਣੇ ਹੁੰਦੇ ਆ ਹਨਾ, ਤੇ ਉਹਨਾਂ ਦੇ ਜਿਹੜੇ ਫੁੱਲ ਵਗੈਰਾ ਸਾਡੇ ਬਣਾਏ ਹੋਏ ਸੀਗੇ, ਉਹ ਥੋੜ੍ਹੇ ਜਿਹੇ ਟੁੱਟੇ ਜਿਹੇ ਪਏ ਸੀਗੇ, ਉਲਝੇ ਜਿਹੇ ਪਏ ਸੀਗੇ। ਇਹਨਾਂ ਨੂੰ ਮੈਂ ਲਗਾ ਕੇ ਗਈ ਸੀਗੀ, ਮੈਂ ਕਿਹਾ ਸੈੱਟ ਕਰ ਦਿਓ। ਮੇਰੇ ਆਉਂਦੇ ਨੂੰ ਇਹਨਾਂ ਨੇ ਇੱਕ ਦਾ ਸੈੱਟ ਕਰਤਾ, ਕਿਉਂਕਿ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਜੀ ਇਹ ਚੀਜ਼ਾਂ ਨੂੰ। ਹੁਣ ਮੈਂ ਨਾਲ ਆ ਕੇ ਠੀਕ ਕਰਵਾਉਣ ਲੱਗ ਗਈ। ਪਹਿਲਾਂ ਮੈਂ ਆ ਕੇ ਇਹਨਾਂ ਨੂੰ ਚਾਹ ਬਣਾ ਕੇ ਦਿੱਤੀ, ਆਪਦੀ ਰੋਟੀ ਖਾਧੀ ਤੇ ਕਾਫੀ ਟਾਈਮ ਲੱਗ ਜਾਂਦਾ ਆ ਹਨਾ। ਛੋਟੇ ਛੋਟੇ ਕੰਮ ਕਾਫੀ ਜਿਹੜੇ ਹੈਗੇ ਬਾਜ਼ਾਰ ਦੇ ਸੀਗੇ, ਫਿਰ ਸਾਡੇ ਤੋਂ ਨਹੀਂ ਜਾਇਆ ਜਾਣਾ ਸੀਗਾ, ਕਿਉਂਕਿ ਸ਼ਾਮ ਨੂੰ ਆਪਣਾ ਜਿਹੜਾ ਹੈਗਾ ਮਹਿੰਦੀ ਕੰਪੀਟੀਸ਼ਨ ਵੀ ਹੈਗਾ ਜੀ।
ਸੋਹਣੇ ਕਲਰ ਕਰੀਰਾ ਵੇ, ਤੈਨੂੰ ਲੱਗੇ ਫੁੱਲ ਸੰਧੂਰੇ, ਸੋਹਣੇ ਕਲਰ ਕਰੀਰਾ ਵੇ, ਤੈਨੂੰ ਲੱਗੇ ਫੁੱਲ ਸੰਧੂਰੀ, ਆਪੇ ਦੂਰ ਵਸੇਂਦੇ ਵੇ। ਮੈਂ ਤਾਈਓ ਸਭ ਨੇ ਘੂਰੀ ਮਾਪੇ ਦੂਰ ਵਸੇਂਦੇ ਵੇ, ਮੈਂ ਤਾਈਓ ਸਭ ਨੇ ਦੂਰੀ।
ਸੋਹਣੇ ਕਲਰ ਕਰੀਰਾ ਵੇ, ਤੂੰ ਬਿਨ ਪੱਤਿਆਂ ਤੋਂ ਹਰਿਆ, ਨਾ ਚਿੜੀਆਂ ਨਾ ਤੋਤੇ ਖਾਧਾ ਵੇ, ਨਾ ਗਾਵਾਂ ਨੇ ਚਰਿਆ।
ਠੀਕ ਹੈ, ਗੱਲ ਕਰੀ ਬਾਰੇ ਪਾਣੀ ਬਾਅਦ ਚ ਹੈ।
ਸੋਹਣੇ ਕਲਰ ਕਰੀਰਾ ਵੇ,
ਤੂੰ ਪਾਣੀ ਬਾਝ ਤੇ ਆਇਆ,
ਮੈਂ ਖੜੀ ਉਡੀਕਾਂ ਵੇ, ਮੈਨੂੰ ਵੀਰ ਮਿਲਣ ਨਾ ਆਇਆ। ਸੋਹਣੇ ਕਲਰ ਕਰੀਰਾ ਵੇ, ਤੈਂ ਕਿਉਂ ਛੱਡੀਆਂ ਡਗਰਾਂ ਮੈਂ ਮਾਪੇ ਦੂਰ ਵਸੇਂਦੇ ਵੇ, ਕੌਣ ਲਿਆਵੇ ਖਬਰਾਂ? ਕਲਰ ਕਰੀਰਾ ਵੇ, ਤੈਨੂੰ ਢੇਰ ਲੱਗਣਗੇ ਵੇਲੇ, ਸੁਣ ਸੁਣ ਕਲਰ ਕਰੀਰਾ ਵੇ, ਤੈਨੂੰ ਢੇਰ ਲੱਗਣਗੇ ਵੇਲੇ। ਕਦੋਂ ਹੋਣਗੇ ਮੇਲੇ ਮਾਪੇ ਚਿਰ ਦੇ ਵਿਛੜਿਆਂ ਦੇ,
ਕਦੋਂ ਹੋਣਗੇ ਮੇਲੇ?
ਸੋਹਣੇ ਕਲਰ ਕਰੀਰਾ ਵੇ, ਨਿੱਕੀਆਂ ਤੇਰੀਆਂ ਥਾਵਾਂ ਵੇ, ਸੁਣ ਕਲਰ ਕਰੀਰਾ ਵੇ, ਨਿੱਕੀਆਂ ਤੇਰੀਆਂ ਥਾਵਾਂ।
ਉਹਨਾਂ ਦੇ ਆਉਣ ਸੰਧਾਰੇ, ਜਿਨ੍ਹਾਂ ਜਿਨ੍ਹਾਂ ਦੇ ਆਉਣ।
ਉਹਨਾਂ ਦੇ ਆਉਣ ਸੰਧਾਰੇ ਵੇ, ਜਾਣੀ ਜਿਨ੍ਹਾਂ ਦੀਆਂ ਮਾਵਾਂ, ਉਹਨਾਂ ਦੇ ਆਉਣ ਸੰਧਾਰੇ ਵੇ, ਜਿਉਣ ਜਿਨ੍ਹਾਂ ਦੀਆਂ ਮਾਵਾਂ। ਕਲਰ ਕਰੀਰਾ ਵੇ, ਤੂੰ ਕੱਲਾ ਖੜਾ ਵਿੱਚ ਰੋਹੀ ਵੇ। ਸੁਣ ਕਲਰ ਕਰੀਰਾ ਵੇ, ਤੂੰ ਕੱਲਾ ਖੜਾ ਵਿੱਚ ਰੋਹੀ। ਦੀਆਂ ਮਾਵਾਂ ਬਾਝੋਂ ਵੇ, ਬਾਤ ਨਾ ਪੁੱਛਦਾ ਕੋਈ ਆਪਦੀਆਂ ਮਾਵਾਂ ਬਾਝੋਂ ਵੇ, ਬਾਤ ਨਾ ਪੁੱਛਦਾ ਕੋਈ। ਹੁਣ ਕਲਰ ਕਰੀਰਾ ਵੇ, ਇੱਕ ਪੰਛੀ ਬੈਠਾ ਰੋਵੇ ਵੇ। ਸੁਣ ਕਲਰ ਕਰੀਰਾ ਵੇ, ਇੱਕ ਪੰਛੀ ਬੈਠਾ ਰੋਵੇ। ਅਮੜੀ ਜਾਇਆਂ ਨਾਲੋਂ ਵੇ, ਮੋਹ ਕਦੇ ਦੂਰ ਨਾ ਹੋਵੇ। ਅਮੜੀ ਜਾਇਆਂ ਨਾਲੋਂ ਵੇ, ਮੋਹ ਕਦੇ ਦੂਰ ਨਾ ਹੋਵੇ।